ਤਪਿੰਦ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤੇ ਤੁਸੀਂ ਤਾਂ ਪਰਮਾਤਮਾ ਸੁਣਦੇ ਇੱਕ ਤਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵਿਲੇ ਤਾਂ ਹੈਗੇ ਨੇ ਹੁਣ ਗੱਲੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਪਰਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ ਮੈਂ ਕਿਹਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਤੀ ਹੈ ਚਲੋ ਇਸ ਕਚਹਿਰੀ ਚ ਵੱਜ ਜੋਂਗੇ ਵਕੀਲ ਵੱਡੇ ਕਰ ਲੋਗੇ ਸ਼ਿਪਾਰਸ਼ਾਂ ਲਾ ਲੋਗੇ ਗਵਾਹ ਮਕਰਾ ਲੋਗੇ ਪਰਮਾਤਮਾ ਨੇ ਕਿਹ ਚਿਰ ਚੇ ਕਰੋਂਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਾਂ ਦੇਖ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਪਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਣ ਦੀ ਬਹੁਤ ਪ੍ਰੀਕ ਹੈ ਫਿਰ ਕਹਿ ਬੈਠੀ ਜੇ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਿਆ ਕੰਮ ਇਹਦਾ ਮਤਲਬ ਇਹ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪਰਮਾਤਮਾ ਸੁਣਦੇ ਇਕੱਲਾ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵਿਲੇ ਤਾਂ ਹੈਗੇ ਨੇ ਹੁਣ ਗੱਲੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲ ਕਾਂ ਦਾ ਵੰਡ ਕੇ ਪਰਛੇਤੀ ਬਣਾਉਂਗਾ ਕਹਿੰਦਾ ਮੁੱਖ ਮੰਤਰੀ ਆ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਹਿੰਦਾ ਲੋਕ ਤਾਂ ਕਹਾਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੈਂ ਉਹਨਾਂ ਬਾਰੇ ਕਹਿਣਾ ਚਾਹਣੀ ਹੈ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ ਅਸੀਂ ਭੰਡ ਨਹੀਂ ਚੁਣਿਆ ਸੀਗਾ ਅਸੀਂ ਲੋਕਾਂ ਨੇ ਸਰਕਾਰ ਬਣਾਈ ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਹੈ ਜਿਹੜਾ ਪੰਜਾਬ ਲਈ ਕੰਮ ਕਰੂਗਾ ਪੰਜਾਬ ਦਾ ਸੁਧਾਰ ਕਰੂਗਾ ਪਰ ਇਹਨੇ ਆ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ ਭੰਡ ਪੂਣਾ ਹੀ ਕਰ ਰਿਹਾ ਹੈ ਹਜੇ ਤੱਕ ਵੀ ਇਹ ਇਹਨੂੰ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਰੁੜ ਗਿਆ ਇਹਨੂੰ ਉਸ ਦਿਨੇ ਬਿਮਾਰ ਹਸਪਤਾਲ ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਕੱਲੀ ਕੱਲੀ ਵਾਟ ਤੇ ਗਏ ਕੱਲੇ ਕੱਲੇ ਬੰਨ ਤੇ ਗਏ ਕੱਲੇ ਕੱਲੇ ਲੋਕਾਂ ਕੋਲੇ ਗਏ ਉਹਨਾਂ ਦੀ ਸਹਾਇਤਾ ਕੀਤੀ ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜਾਣ ਦੀ ਰਾਹ ਤੇ ਚੱਲ ਰਿਹਾ ਹੈ ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ ਦੇਖੋ ਵੀ ਇੱਕ ਸਤਕਾਰਯੋਗ ਸਾਡੇ ਆਗੂ ਹੈ 10 ਲੱਖ ਲੋਕਾਂ ਦੇ ਚੁਣੇ ਹੋਏ ਨਮਾਇंदे ਆ ਬੀਬਾ ਹਰਸਿਮਰਤ ਕੌਰ ਬਾਦਲ ਉਹ ਇੱਕ ਔਰਤਾ ਇੱਕ ਚੁਣੇ ਹੋਏ ਲੀਡਰ ਆ ਇੱਕ ਔਰਤਾ ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ ਤੁਸੀਂ ਪੰਜਾਬ ਦਾ ਹਾਲਚਾਲ ਪੁੱਛਣ ਦੀ ਥਾਂ ਤੇ ਤੇ ਤੁਹਾਨੂੰ ਸੁਪਨਾ ਇਹ ਹੀ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮਗਰ ਲੱਗਣੇ ਸ਼ੁਰੂ ਹੋ ਗਏ ਜੀ ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ ਲੋਕ ਅਕਾਲੀ ਦਲ ਨਾਲ ਜਾਣਗੇ ਅਕਾਲੀ ਦਲ ਦੀ ਸਰਕਾਰ ਬਣੂਗੀ ਤੁਹਾਨੂੰ ਸਾਰਾ ਕੁਝ ਇਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ ਤੁਸੀਂ ਇੱਕ ਸਤਕਾਰਯੋਗ ਔਰਤ ਨੂੰ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਲੱਗ ਗਏ ਇਹ ਬਰਦਾਸ਼ਤ ਤੋਂ ਬਾਹਰ ਐ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿਕਲੀਆਂ ਤੇ ਆ ਫਲਾਨਾ ਧੋੰਗਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ ਤੁਸੀਂ ਮੁੱਖ ਮੰਤਰੀ ਹੋ ਹੁਣ ਕਿਕਲੀਆਂ ਨਹੀਂ ਚੱਲਣੀਆਂ ਤੇ ਨਾਲ ਮੈਂ ਇੱਥੇ ਕਹਿਣਾ ਚਾਹਣੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ ਕਈ ਵਾਰ ਬੰਦਾ ਇਹ ਸੋਚ ਕੇ ਲਿਆਜ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ ਬੀ ਐ ਘਟਿਆ ਲੋਕਾਂ ਦੇ ਨਾਲ ਮਥਾ ਨਹੀਂ ਲਾਉਣਾ ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟਿਆ ਪੰਜਾਬੀ ਚ ਇੱਕ ਕਹਾਵਤ ਹੈ ਕਿ ਲਾਜ ਰਖੇਂਦਾ ਅੰਦਰ ਵੜਿਆ ਨਕਤੇ ਆਖਿਆ ਮੈਥੋਂ ਡਰਿਆ ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ ਮੈਂ ਜਿਹੜਾ ਕੁਝ ਮਰਜ਼ੀ ਬੋਲੀ ਜਾਊਂਗਾ ਉਹ ਭਰਾਵਾ ਡਰਦੇ ਨਹੀਂ ਹੈਗੇ ਇਹਨਾਂ ਸਮਝੀ ਵੀ ਡਰਦੇ ਆ ਕਈ ਵਾਰੀ ਸ਼ਰਾਬਤ ਹੁੰਦੀ ਆ ਵੀ ਨਹੀਂ ਪਰ ਹੁਣ ਸ਼ਰਾਬਤ ਨਹੀਂ ਹੈਗੀ ਹੁਣ ਤੁਸੀਂ ਆਪਣੀ ਜ਼ੁਬਾਨ ਆ ਨਾ ਜਿਹੜੀ ਇਹਨੂੰ ਲਗਾਮ ਦਿਓ ਇਹਦੇ ਤੇ ਲਗਾਮ ਲਾਓ ਐਦਾਂ ਨਹੀਂ ਚੱਲਣਾ ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹਣੀ ਐ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਐ ਤੁਸੀਂ ਐਦਾਂ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਆ ਪਰ ਮੈਂ ਫੇਰ ਕਹਿਣਾ ਚਾਹਣੀ ਐ ਵੀ ਤੁਸੀਂ ਸੁਧਾਰਨ ਔਰਤਾਂ ਨੂੰ ਵੀ ਗਲਤ ਨਹੀਂ ਬੋਲ ਸਕਦੇ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੀ ਵਾਈਫ ਨੂੰ ਕੁਛ ਆਖਾਂ ਮੈਂ ਤੁਹਾਡੀ ਭੈਣ ਨੂੰ ਕੁਛ ਆਖਾਂ ਮੈਂ ਤੁਹਾਡੀ ਮਦਰ ਨੂੰ ਕੁਛ ਆਖਾਂ ਕਿ ਤੁਹਾਡੇ ਘਰੇ ਚੌਕੀਆਂ ਲੱਗਦੀਆਂ ਤਦੋਂ ਜਿਹੜਾ ਚੌਕੀਆਂ ਦਾ ਪਤਾ ਚੌਕੀਆਂ ਲਾਈਆਂ ਜਾਂਦੀਆਂ ਤੁਸੀਂ ਕਿਹੋ ਜੀਆਂ ਗੱਲਾਂ ਕਰਦੇ ਹੋ ਤੁਸੀਂ ਮੁੱਖ ਮੰਤਰੀ ਹੋ ਤੁਸੀਂ ਕੌਮਾ ਚੋਂ ਬਾਹਰ ਆਓ 4 ਸਾਲ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਸੀਗੇ ਵੀ ਤੁਸੀਂ ਆਪੋਜੀਸ਼ਨ 'ਚ ਐ ਵੈਸੇ ਵੀ ਆਪੋਜੀਸ਼ਨ ਦਾ ਲੀਡਰ ਵੀ ਐ ਜੀਆਂ ਗੱਲਾਂ ਕਰੇ ਨਾ ਉਹ ਵੀ ਚੰਗਾ ਨਹੀਂ ਲੱਗਦਾ ਹੁਣ ਸਰਦਾਰ ਸੁਖਵੀਰ ਸਿੰਘ ਬਾਦਲ ਆਪੋਜੀਸ਼ਨ 'ਚ ਐ ਕਦੇ ਉਹ ਬੋਲੇ ਤੁਹਾਨੂੰ ਇਹੋ ਜਿਹਾ ਕੁਝ ਕਦੇ ਇਕੱਲੀ ਨਾਲ ਤੁਹਾਨੂੰ ਬੋਲਿਆ ਹੋਇਆ ਕੁਝ ਮਰਿਆਦਾ ਦਾ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹਿੰਦੇ ਹੋ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਪੰਜਾਬ ਦੇ ਸੰਸਕਾਰ ਕੀ ਆ ਅਸੀਂ ਗੱਲ ਕੀ ਕਰਨੀ ਹੈ ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ ਤੋਡਾ ਡਿਜਾਸਟਰ ਫੰਡ ਕਿੱਥੇ ਗਿਆ ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ ਤੁਸੀਂ ਕਦੂ ਕਰਨ ਦੇ ਪੈਸੇ ਦਿੱਤੇ ਤੁਸੀਂ ਕੋਈ ਪੈਸਾ ਨਹੀਂ ਦਿੱਤਾ ਤੁਸੀਂ ਕੀ ਕਹਿੰਦੇ ਹੋ ਤੁਸੀਂ ਪੀਟੀਸੀ ਤੋਂ ਤੁਸੀਂ ਬਦਲਾਂ ਦੇ ਬੰਦੇ ਹੋ ਤੁਸੀਂ ਕਾਲੀ ਦਲ ਤੋਂ ਆ ਕਿ ਇਹ ਮੁੱਖ ਮੰਤਰੀ ਦੇ ਜੀ ਬਾਬਾ ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ ਤੁਸੀਂ ਡਿਜਾਸਟਰ ਫੰਡ ਤੁਸੀਂ ਖਾ ਗਏ ਪੰਜਾਬ ਦੇ ਸਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜਾ ਗਏ ਅੰਗਣਵਾੜੀ ਦੇ ਬੱਚਿਆਂ ਦਾ ਰਸ਼ਨ ਤੱਕ ਤੁਸੀਂ ਖਾ ਗਏ ਮਾਰਕਫੈਟ ਤੁਹਾਡੇ ਕੋਲ ਆ ਮਸੂਮਾਂ ਦਾ ਖਾਣਾ ਖਾ ਗਏ ਤੁਸੀਂ ਕਦੇ ਜਾਦਾ ਤੁਹਾਨੂੰ ਵੀ ਤੁਸੀਂ ਕਿਉਂ ਜੇ ਕੰਮ ਕੀਤੇ ਤੁਸੀਂ ਕੋਈ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਦਾ ਸਾਰਾ ਪੰਜਾਬ ਲਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ ਤੇ ਤੁਸੀਂ ਬੋਲਣ ਨੂੰ ਮਰਦੇ ਹੋ ਮੈਂ ਕਹਿਣਾ ਚਾਹਣੀ ਹੈ ਕਿ ਬੋਲਣਾ ਸਾਨੂੰ ਵੀ ਆਉਂਦਾ ਜੁਬਾਨ ਹਰ ਇੱਕ ਦੀ ਲੱਗੀ ਹੁੰਦੀ ਆ ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਆ ਵੀ ਨਹੀਂ ਇੱਕ ਸਤਕਾਰ ਹੁੰਦਾ ਕਿ ਕੁਰਸੀ ਦਾ ਸਤਕਾਰ ਹੈ ਇੱਕ ਬੰਦੇ ਦਾ ਸਤਕਾਰ ਹੈ ਇੱਕ ਜਿਹੜਾ ਬੀਬੀ ਦਾ ਸਤਕਾਰ ਆ ਅਸੀਂ ਹਰ ਇੱਕ ਦਾ ਸਤਕਾਰ ਕਰਦੇ ਆ ਪਰ ਤੁਸੀਂ ਇਸ ਸਤਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਇਹ ਤੁਹਾਡਾ ਭੁਲੇਖਾ ਹੈ ਤੁਹਾਡਾ ਵਹਿਮ ਹੈ ਇਹਨੂੰ ਕੱਢ ਦਿਓ ਤੁਸੀਂ ਤੁਹਾਡੇ ਨਾਲ ਬਹੁਤ ਗੁਰੀ ਹੋਣੀ ਆ ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ-ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ ਠੀਕ ਹੈ ਉਸਕੇ ਇਰਨਿੰਗੀਆਂ ਤੁਹਾਨੂੰ ਬੱਚੂ ਜਦੋਂ ਜਦੋਂ ਇਲੈਕਸ਼ਨ ਹੋਇਆ ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁੰਤਨੇ ਕਰਤੇ ਪਾਰ ਕੇ ਪਿੰਡਾ ਚੋਂ ਨਿਕਲਣਾ ਪੈਣਾ ਤੁਹਾਨੂੰ ਤੁਹਾਡਾ ਹਾਲਾਤੇ ਹੋਣਗੇ ਪੁਲੇਕੇ ਚ ਨਾ ਰਹਾ ਤਾਰਲਾ ਜਿਵੇਂ ਹੜ ਦਾ ਪਾਣੀ ਉੱਤਰਿਆ ਨਾ ਉਹਦੇ ਨਸ਼ੇ ਨੂੰ ਥੋੜਾ ਥੱਲੇ ਕਰ ਥੱਲੇ ਕਰ ਆ ਉਹਦਾ ਜਿਹੜਾ ਸੱਤਾ ਦਾ غرੂਰ ਹੈ ਤੋ ਥੋੜਾ ਜਿਹਾ ਬਾਹਰ ਨਿਕਲ ਵੀ ਤੇਰੀ ਹਾਲਤ ਕੀ ਹੋਣੀ ਹੈ ਕਦੇ ਸੋਚਿਆ ਕਰ ਬੈਠ ਕੇ ਪਰ ਸੋਚਣ ਦਾ ਤਾਂ ਆਪ ਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ ਕਦੇ ਆਪ ਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਇੱਕ ਦਿਨ ਨਸ਼ੇ ਚੋਂ ਬਾਹਰ ਆਇਆ ਹੋਵੇ ਤਾਂ ਬੰਦਾ ਸੋਚਦਾ ਵੀ ਮੈਂ ਕੰਮ ਕੋਈ ਤੇਲੇ ਦਾ ਨਹੀਂ ਕੀਤਾ 4 ਸਾਲਾਂ ਵਿੱਚ ਦੀ ਗੱਲਾਂ ਵੱਡੀਆਂ ਵੱਡੀਆਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਜਿੰਨੇ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਆ ਤੁਸੀਂ 2% ਕੰਮ ਕੱਢ ਕੇ ਵਿਖਾ ਦਿਓ ਤੁਸੀਂ ਜਿਹੜਾ ਉਹਨਾਂ ਨੇ ਕੰਮ ਕੀਤੇ ਸੀ ਤੁਸੀਂ ਤਾਂ ਉਹ ਵੀ ਖਰਾਬ ਕਰਤੇ ਤੁਸੀਂ ਉਹ ਮੈਂਟੇਨ ਨਹੀਂ ਰੱਖ ਸਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ ਤੁਸੀਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਤੇ 10,70,000 ਰਾਸ਼ਨ ਕਾਰਡ ਕੱਟਿਆ ਤੁਸੀਂ 2 ਕਿਲੋ ਕਣਕ ਦਾ ਤੁਸੀਂ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ ਉਹ ਜਮ੍ਹਾਂ ਬੰਦ ਕਰਤੀ ਛਗਣ ਸਕੀਮ ਨਹੀਂ ਮਿਲ ਰਹੀਆਂ ਲੋਕਾਂ ਨੂੰ ਪੈਨਸ਼ਨਾਂ ਤੋਂ ਲੋਕ ਤਰਾਈ ਤਰਾਈ ਕਰ ਰਹੇ ਆ ਕੋਈ ਕੁੜੀਆਂ ਨੂੰ ਕਿਤਾਬਾਂ ਵਜੀਫੇ ਸਾਈਕਲ ਕੱਖ ਨਹੀਂ ਮਿਲ ਰਿਆ ਤੁਸੀਂ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਠੱਗੀ ਮਾਰੀ ਐ ਐਮਐਸਪੀ ਬਾਈ ਦੀਆਂ ਬਾਈਪਸਲਾਂ ਤੇ ਕੀ ਦਿੱਤਾ ਤੁਸੀਂ ਜਿਹੜਾ ਹੈਗਾ ਸੀਗਾ ਉਹ ਵੀ ਉਹ ਵੀ ਤੁਸੀਂ ਸਤੈਸਨਾ ਸਮਰਤਾ ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ ਕੀ ਕੀ ਗੱਲਾਂ ਦੱਸਾਂ ਤੁਹਾਡੀਆਂ ਮੈਂ ਕਿ ਤੁਸੀਂ ਕੀ ਕੀ ਕੀਤਾ ਮੁਲਾਜ਼ਮਾਂ ਨਾਲ ਤੁਸੀਂ ਕੀ ਕੀਤਾ ਤੁਸੀਂ ਕਿਹਾ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂ ਤੇ ਰੋਜ਼ ਮੁਲਾਜ਼ਮਾਂ ਨੂੰ ਤੁਸੀਂ ਕੁੱਟਦੇ ਹੋ ਹਰ ਰੋਜ਼ ਤੁਸੀਂ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਤੁਸੀਂ ਉਹ ਵੀ ਖੋ ਲਿਆ ਤੁਸੀਂ ਕਿਸੇ ਦੇ ਪੱਲੇ ਕੱਖ ਨਹੀਂ ਛੱਡਿਆ ਭੰਡ ਸਾਹਿਬ ਤੇ ਕਿਰਪਾ ਕਰਕੇ ਮੈਂ ਬਾਰ ਬਾਰ ਇਹ ਕਹਿਣਾ ਚਾਹਣੀ ਆ ਅਸੀਂ ਆਪਦੀ ਫੇਰ ਆਪਦੀ ਸ਼ਬਦਾਂ ਦੀ ਸਾਡੀ ਮਰਿਆਦਾ ਹੈਗੀ ਆ ਤੁਸੀਂ ਆਪਦੇ ਜਿਹੜੇ ਸ਼ਬਦ ਆ ਨਾ ਇਹਨਾਂ ਤੇ ਕੰਟਰੋਲ ਕਰੋ ਆਪਦੀ ਜਬਾਨ ਹੈ ਜਿਹੜੀ ਇਹਨੂੰ ਮੂੰਹ ਦੇ ਵਿੱਚ ਪਾਓ ਤੇ ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਜਿਹੜੀਆਂ ਮੂੰਹ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਪਰ ਹੁਣ ਅਸੀਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕੁਝ ਤੁਸੀਂ ਬੋਲ ਰਹੇ ਹੋ ਜੇ ਮੈਂ ਤੁਹਾਨੂੰ ਵਾਰਨਿੰਗ ਹੀ ਕਹਿ ਲਵਾਂ ਕਿ ਜੇ ਤੁਸੀਂ ਇਸ ਤਰ੍ਹਾਂ ਹੁਣ ਬਾਅਦ ਚ ਬੋਲੇ ਤਾਂ ਅਸੀਂ ਹੁਣ ਵੀ ਜਿਹੜਾ ਤੁਹਾਡੇ ਘਰ ਦਾ ਘਰਾਓ ਕਰਾਂਗੇ ਆ ਕੇ ਸ਼ਰਮ ਨਿਕਾਲੀ ਵਾਲੇ ਇਸਤਰੀ ਵਿੰਗ ਦੀਆਂ ਬੀਬੀਆਂ ਆਉਣਗੀਆਂ ਪਰ ਮੈਂ ਫੇਰ ਕਹਿਣੀ ਆ ਜੇ ਤੁਸੀਂ ਹੁਣ ਫੇਰ ਬੋਲੇ ਨਾ ਅਸੀਂ ਤੁਹਾਡਾ ਪਿੰਡਾਂ ਚ ਵੜਨਾ ਮੁਹਾਲ ਕਰਦਾਂਗੇ ਔਰਤਾਂ ਬਰਦਾਸ਼ਤ ਨਹੀਂ ਕਰਨੀਆਂ ਔਰਤ ਦੀ ਦਸ ਸਤਿਕਾਰ ਕਰਨਾ ਸਿੱਖੋ ਮੈਂ ਮੈਂ ਸਮਝਦੀ ਆ ਕਿ ਮਾਵਾ ਪੁੱਤਾਂ ਨੂੰ ਇਹ ਸਿਖਾਉਂਦੀਆਂ ਹੁੰਦੀਆਂ ਵੀ ਤੁਸੀਂ ਚਾਚੀ ਤਾਈ ਦਾ ਸਤਿਕਾਰ ਕਿਵੇਂ ਕਰਨਾ ਹੈ ਜੇ ਕੋ ਵੱਡੀ ਭਜਾਈ ਆ ਮਾਂ ਬਰਾਬਰ ਹੁੰਦੀ ਆ ਸਾਰੇ ਪਿੰਡ ਦੀਆਂ ਕੁੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਪਰ ਤੁਹਾਡੀ ਤਾਂ ਸਾਲੀ ਨੇ ਆ ਕੇ ਦੱਸਿਆ ਸੀ ਅੱਜ ਤੱਕ YouTube ਤੇ ਪਈਆਂ ਵੀ ਤੁਸੀਂ ਕੀ ਤੁਸੀਂ ਲੱਛਣ ਕਰਦੇ ਸੀਗੇ ਕੀ ਕੀ ਤੁਹਾਡੀਆਂ ਕਰਤੂਤਾ ਸਿਗੀਆਂ ਕੀ ਕੀ ਤੁਸੀਂ ਕਰਿਆ ਹੈਗਾ ਪਰ ਜੇ ਜੀ ਸਿੱਖਿਆ ਉਹ ਬਾਹਰ ਉਵੇਂ ਨਿਕਲ ਕੇ ਆਉਂਦੀ ਹੈ ਪਰ ਮੈਂ ਇਹ ਕਹਿਣਾ ਚਾਹਣੀ ਆ ਵੀ ਤੁਸੀਂ ਇੱਕ ਚੁਣੇ ਹੋਏ ਨਮਾਇंदे ਹੋ ਮੁੱਖ ਮੰਤਰੀ ਹੋ ਪੰਜਾਬ ਦੇ ਯਾਦ ਕਰੋ ਯਾਦ ਕਰੋ ਤੁਸੀਂ ਕੋਈ ਡ੍ਰਿਪ ਡਰੁੱਪਾਂ ਲਵਾਓ ਹੋਰ ਚਾਰ ਵੀ ਮੈਂ ਕੀ ਹੈਗਾ ਆਪਦੇ ਆਪ ਦੇ ਉਸ ਕੈਰੇਕਟਰ 'ਚ ਵਾਪਸ ਆਓ ਪੰਜਾਬ ਦੇ ਲੋਕਾਂ ਲਈ ਕੰਮ ਕਰੋ ਹਜੇ ਵੀ ਕੋਈ ਪ੍ਰਬੰਧ ਕਰੋ ਪੈਸੇ ਤੁਸੀਂ ਖਾ ਚੁੱਕੇ ਹੋ ਸਾਰਾ ਡਾਇਜਸਟਡ ਫੰਡ ਖਾ ਗਏ ਤੁਸੀਂ ਸਾਰਾ ਕੁਝ ਖਾ ਗਏ ਤੇ ਜੁੱਤੀਆਂ ਤੋਂ ਬਚਣ ਮਾਰੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਲੈਨੇ ਹੋ ਤੁਸੀਂ ਵੀ ਬਾਹਰ ਸਿਮਰਤ ਬਾਦਲ ਦਾ ਨਾਂ ਲੈਨੇ ਹੋ ਕਦੇ ਤੁਸੀਂ ਕਿਸੇ ਦਾ ਨਾਂ ਲੈਨੇ ਹੋ ਇਹ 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 ਤੁਹਾਡਾ ਬਹੁਤਾ ਚਿਰ ਇਦਾਂ ਦੇ ਡਰਾਮੇ ਬਾਜੀ ਜਿਹੜੀ ਚੱਲਣੀ ਨਹੀਂ ਹੈਗੀ ਇਹ ਤੁਹਾਨੂੰ ਹੁਣ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਮਿਲੂਗਾ ਆਪਦੇ ਆਪ ਤੇ ਤੁਸੀਂ ਜਿਹੜਾ ਆਪਦੀ ਸ਼ਬਦ ਆਪਦੇ ਸ਼ਬਦ ਆ ਉਹਨਾਂ ਨੂੰ ਮਰਿਆਦਾ ਚ ਲੈ ਕੇ ਆਓ ਤੇ ਜ਼ਿੰਮੇਵਾਰੀ ਜਦੋਂ ਕੁਰਸੀ ਤੇ ਬੈਠੋ ਇਹ ਸੋਚ ਕੇ ਬੈਠੋ ਵੀ ਮੈਥੋਂ ਪੱਤਰਕਾਰ ਸਵਾਲ ਪੁੱਛਣਗੇ ਮੈਂ ਜਵਾਬ ਦੇਣੇ ਹੈਗੇ ਕਿ ਮੈਂ ਪੰਜਾਬ ਲਈ ਕੀ ਕੰਮ ਕੀਤਾ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰਕੇ ਮੁੱਦੇ ਤੋਂ ਨਾ ਭਟਕਾਇਆ ਕਰੋ ਜਵਾਬ ਦੇ ਆਪਦੀ ਫਿਕਸ ਕਰੋ ਲੋਕਾਂ ਨੂੰ ਜਵਾਬ ਦਿਓ ਤੁਸੀਂ ਕੀ ਕੰਮ ਕੀਤੇ ਹੈ ਤੇ ਨਹੀਂ ਲੋਕਾਂ ਦੇ ਵਿਰੋਧ ਲਈ ਤਿਆਰ ਰਹੋ ਕੁਰਸੀ ਤਾਂ ਤੁਹਾਨੂੰ ਜਾਣਾ ਹੀ ਪੈਣਾ ਹੈਗਾ ਇਹ ਡਰਾਮੇ ਬਾਜ਼ੀਆਂ ਬੰਦ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ